ਹਰੇਕ ਮਾਪਾ-ਮਾਪ ਦਾ ਸੁਪਨਾ ਹੁੰਦਾ ਹੈ ਉਹਨਾਂ ਦਾ ਬੱਚਾ ਵਿਦੇਸ਼ ਦੀ ਧਰਤੀ ਤੇ ਜਾਵੇ ਪੜ੍ਹ ਲਿਖ ਕੇ ਚੰਗਾ ਮੁਕਾਮ ਹਾਸਲ ਕਰੇ ਜਾਂ ਫਿਰ ਪੰਜਾਬ ਵਿੱਚ ਹੀ ਕਿਸੇ ਉੱਚ ਅਹੁਦੇ ਤੇ ਵਿਰਾਜਮਾਨ ਹੋਵੇ। ਕੋਈ ਜਿਸੇ ਤਰ੍ਹਾਂ ਦਾ ਗੱਲ ਵਿਖਾਇਆ 25 ਸਾਲਾ ਕੁਮਰप्रीत ਨੇ ਜਿਸਨੇ ਵਿਦੇਸ਼ ਦੀ ਧਰਤੀ ਤੇ ਇੱਕ ਕੈਰੇਕਸ਼ਨਲ ਪੀਸ ਅਫਸਰ ਬਣ ਕੇ ਆਪਣੇ ਮਾਪੇ ਦਾ ਨਾਮ ਰੌਸ਼ਨ ਕੀਤਾ ਤੇ ਇਸ ਖੁਸ਼ੀ ਦੀ ਖਬਰ ਤੋਂ ਬਾਅਦ ਜਿੱਥੇ ਪਰਿਵਾਰ 'ਚ ਕਾਫੀ ਜ਼ਿਆਦਾ ਖੁਸ਼ੀਆਂ ਛਾਈਆਂ ਨੇ ਉੱਥੇ ਹੀ ਰਿਸ਼ਤੇਦਾਰ ਤੇ ਆਣ-ਗੁਆਂਢ ਵਾਲੇ ਪਰਿਵਾਰ ਨੂੰ ਵਧਾਈਆਂ ਦੇ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਸਿਸਟਰ ਕੈਰੇਕਸ਼ਨਲ ਪੀਸ ਆਫੀਸਰ ਬਣ ਗਈ ਜੀ ਬੜਾ ਮਾਣ ਵਾਲੀ ਗੱਲ ਆ ਸਾਰੇ ਪਰਿਵਾਰ ਵਾਸਤੇ ਸਾਰੇ ਏਰੀਆ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ ਤੇ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਆ ਸਪੋਰਟ ਕਰਨਗੇ ਕਾਫੀ ਕਿੰਨੀ ਕਿ ਖੁਸ਼ੀ ਹੈ ਜੀ ਭੈਣ ਦੇ ਨਾਮ ਹੋਸਨ ਮਾਤਾ ਪਿਤਾ ਦਾ ਬਹੁਤ ਹੀ ਖੁਸ਼ੀ ਹੈ ਜੀ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੀ ਵਧੀਆ ਮੁਕਾਮ ਉਹਨਾਂ ਦੀ ਮਿਹਨਤ ਨੂੰ ਫਲ ਲੱਗਾ ਜੀ ਇਸ ਤਰੀਕੇ ਨਾਲ ਵਧਾਈ ਦੇਣ ਵਾਲੇ ਹੋਣ ਆ ਗਏ ਆ ਕਿਸ ਤਰੀਕੇ ਨਾਲ ਮਾਣ ਬਹੁਤ ਹੀ ਸਾਰੇ ਹੀ ਬਹੁਤ ਖੁਸ਼ ਹੈ ਜੀ ਤੇ ਸ਼ਸਤਰ ਨਾਲ ਨਾ ਗੱਲ ਹੁੰਦੀ ਰਹਿੰਦੀ ਹੈ ਜੀ ਰੋਜ਼ੀ ਤੇ ਉਹ ਵੀ ਬਹੁਤ ਖੁਸ਼ ਹੈ ਬਹੁਤ ਉਹਨਾਂ ਨੂੰ ਮਤਲਬ ਮਕਾਮ ਮਿਲ ਗਿਆ ਜੋ ਉਹ ਚਾਹੁੰਦੇ ਸੀ ਉਹ ਕਾਫੀ ਦਿਨ ਤੋਂ ਟਰਾਈ ਕਰਦੇ ਹਨ ਤੇ ਉਹਨਾਂ ਨੂੰ ਵੀ ਆਪਣੀ ਮਿਹਨਤ ਦਾ ਫਲ ਮਿਲਿਆ ਜੀ ਕੀ ਲੱਗਦਾ ਜਿਹੜੇ ਲੜਕੀਆਂ ਨੂੰ ਬਹੁਤ ਚੰਗੀਆਂ ਤੇ ਉਹਨਾਂ ਨਾਲ ਕੋਈ ਡੈਡ ਜੀ ਉਹਨਾਂ ਦੱਸਿਆ ਇਹਦੀ ਫਿਰ ਆਪੋ ਆਪਣੀ ਸੋਚ ਆ ਬਾਕੀ ਉਹ ਗੱਲ ਸਹੀ ਹੈ ਵੀ ਜਿਹੜੀਆਂ ਬੇਟੀਆਂ ਨੇ ਉਹ ਵੱਧ ਤਰੱਕੀ ਕਰਦੀਆਂ ਆਪਣੀ ਪਿੱਛੇ ਵੱਲ ਜ਼ਿਆਦਾ ਫੋਕਸ ਕਰਦੀਆਂ ਮੁੰਡਿਆਂ ਨਾਲ ਤੇ ਬਾਕੀ ਚਲੋ ਸਾਰੇ ਆਪੋ ਆਪਣੇ ਵਧੀਆ ਜੀ ਦਾ ਸਾਰਿਆਂ ਨੂੰ ਲੱਗੀਆਂ ਨੂੰ ਮੌਕਾ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਜਰੂਰ ਮਿਲਣਾ ਚਾਹੀਦਾ ਜੀ ਇੱਕ ਕੋਲਟੀ ਹੋਣੀ ਚਾਹੀਦੀ ਹੈ ਬਿਲਕੁਲ ਕੀ ਹੋ ਸੁਖਾਦੀ ਆ ਧੰਦੇ ਮਗਰ ਕੀ ਕਰਨੀ ਭੈਣੋਂ ਕਿ ਹੋਰ ਚੌਕ ਕਰਨੀ ਨਹੀਂ ਆਪਾਂ ਵੇਖਾਂਗੇ ਜੀ ਫਕੀ ਵੈਸੇ ਤਾਂ ਉਹੀ ਕਰਾਂਗੇ ਪਰ ਬਿਜ਼ਨਸ ਵਿੱਚ ਥੋੜਾ ਜਿਆਦਾ ਇੰਟਰਸਟ ਹੈ ਆਪਣਾ ਹਾਂਜੀ ਬੇਟੀ ਨੇ ਬਾਹਰ ਜਾ ਕੇ ਤਰੱਕੀ ਕੀਤੀ ਚਲੋ ਸਾਨੂੰ ਵਧੀਆ ਲੱਗਦਾ ਮਾਣ ਮਹਿਸੂਸ ਹੁੰਦਾ ਬੇਟੀ ਤੇ ਚਲੋ ਦੀ ਪੜਾਈ ਦਾ ਮੁੱਲ ਪੈ ਗਿਆ ਤੇ ਬਹੁਤ ਚੰਗਾ ਲੱਗਦਾ ਸੁਣ ਕੇ ਮੈਂ ਤਾਂ ਕਾਫੀ ਮਿਹਨਤੀ ਸੀ ਮੈਂ ਉਹ ਦੀ ਰਾਤ ਹਾਂਜੀ ਬਹੁਤ ਮਿਹਨਤ ਕਰਦੀ ਰਾਤ ਨੂੰ 2 2 2:30 ਵਜੇ ਤੱਕ ਪੜ੍ਹਦੀ ਰਹਿੰਦੀ ਤੇ ਉਹਦਾ ਸੁਪਨਾ ਸੀ ਕਿ ਮੈਂ ਕੋਈ ਮਤਲਬ ਆਫੀਸਰ ਲਾਈਨ ਲੈਣੀ ਆ ਇਹ ਨਹੀਂ ਪਤਾ ਕਿ ਉਹਨੇ ਇਸ ਤਰ੍ਹਾਂ ਮਤਲਬ ਪੁਲਿਸ ਵਾਲੀ ਲਾਈਨ ਚ ਜਾਣਾ ਉਹਦਾ ਇੱਕ ਡ੍ਰੀਮ ਸੀ ਕਿ ਮੈਂ ਮਤਲਬ ਆਫੀਸਰ ਲਾਈਨ ਲੈਣੀ ਆ ਸੋ ਤੁਹਾਨੂੰ ਯਾਦ ਬਦਰੀ ਕਿਸ ਤਰੀਕੇ ਨਾਲ ਤੁਸੀ ਯਾਦ ਹਾਂਜੀ ਉਹ ਪਹਿਲਾਂ ਮੈਨੂੰ ਦੱਸਦੀ ਰਹਿੰਦੀ ਸੀ ਵੀ ਮੈਂ ਮਤਲਬ ਮੈਨੂੰ ਉਹਨਾਂ ਨੇ ਹਾਇਰ ਕਰ ਲਿਆ ਤੇ ਮੈਨੂੰ ਮੌਕਾ ਦੇਣ ਰਹਾ ਕਹਿੰਦੇ ਕਿ ਪ੍ਰੋਸੈਸ ਚਾਓ ਪ੍ਰੋਸੈਸ ਚਾਲੂ ਕਰੋ ਤੇ ਉਹ ਫਿਰ ਉਸੇ ਤਰ੍ਹਾਂ ਹੀ ਦਿੰਦੀ ਰਹੀ ਇੰਟਰਵਿਊਆਂ ਦਿੰਦੀ ਰਹੀ ਆਪਣਾ ਫਿਟਨੈਸ ਤੇ ਟੈਸਟ ਵੀ ਦਿੰਦੀ ਰਹੀ ਉਹ ਨੇ ਕਲੀਅਰ ਕਰ ਦਿੱਤੇ ਫਿਰ ਸਾਰੇ ਤੇ ਹਾਂਜੀ ਉਹਨਾਂ ਦੀ ਫਿਰ ਉਹ ਖਰੇ ਉੱtre ਉਹਨਾਂ ਦੇ ਜੋ ਉਹਨਾਂ ਦੇ ਨਿਜਮੇ ਉਹਨਾਂ ਨੇ ਪੂਰੇ ਕੀਤੇ ਤੁਸੀਂ ਕਿੰਨੀ ਬੁਨਿਆਦ ਦੇ ਵਿੱਚ ਹਾਂਜੀ ਬਹੁਤ ਖੁਸ਼ੀ ਹੋਈ ਮਤਲਬ ਚਲੋ ਪੜਦੀ ਤੇ ਉਹਦੀ ਮਿਹਨਤ رنگ ਲਿਆਈ ਹੈ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਜਾਉਗੇ ਮਿਲੋਗੇ ਤਿੰਨ ਹਾਂਜੀ ਹਾਂਜੀ ਬਿਲਕੁਲ ਬੇਟੀ ਦੇ ਕੋਲ ਜੂਨ ਚ ਜਾਵਾਂਗੇ ਮਿਲਾਂਗੇ ਖੁਸ਼ੀ ਸਾਂਝੀ ਕਰਾਂਗੇ ਲੋਕਾਂ ਦੀ ਅਪੀਲ ਕਰਨੇ ਚਾਹੁੰਦੇ ਹੋ ਜਿਹੜੇ ਕਿ ਆ ਹਾਂਜੀ ਹਾਂਜੀ ਨਹੀਂ ਇਹ ਇਹ ਗਲਤ ਕਰ ਲਿਆ ਕਿ ਬੇਟੀ ਨੂੰ ਤੁਸੀਂ ਬੇਟੀ ਦੇ ਨਾਲ ਵਿਤਕਰਾ ਕਰੋ ਸਾਡੇ ਦਿਮਾਗ ਚ ਵੈਸੇ ਇਹ ਜੀ ਕੋਈ ਗੱਲ ਕਦੀ ਨਹੀਂ ਆਈ ਕਿ ਬੇਟੀ ਐਨੂੰ ਨਹੀਂ ਪੜਾਉਣਾ ਜਾਂ ਕੋਈ ਇਹਦੇ ਤੇ ਖਰਚਾ ਕਰੇ ਬਗਾਨਾ ਧੰਨ ਇਹੋ ਜੀ ਕਦੀ ਵੀ ਮਨ ਚ ਗੱਲ ਨਹੀਂ ਆਈ हां बस यही आया कि ये पढ़ने वाली है तन्नू सपोर्ट करना है जित्थे तक हो सके हां जी सोह दे पापा ने कीता उन सपोर्ट वो 2016 दिसंबर ਦੇ ਵਿੱਚ ਗਈ ਸੀ ਤੇ ਜਨਵਰੀ ਦੇ ਵਿੱਚ ਸਟੱਡੀ ਸਟਾਰਟ ਕੀਤੀ ਸੀ ਉਹਨੇ ਤੇ ਮੇਰਾ ਨਾਮ ਮਨਵੀਰ ਸਿੰਘ ਹੈ ਪਿੰਸਾਡਾ ਹਰਰ ਕਲਾ ਰੈਸ਼ ਸੱਡੀ ਅਜਨਾਲੀ ਆ ਹਾਂ ਕਦੋਂ ਗਈ ਸੀ ਬੇਟੀ ਕਿਹੜੀ ਪੜ੍ਹਾਈ ਕਰਨ ਗਈ ਸੀ ਅੱਜ ਜਿਹੜੀ ਜਿਹੜੀ ਅੰਡਰਸਟੂਡ ਵਿੱਚ ਨਾ ਬਾਕੀ ਬੇਟੀ ਗਈ ਸੀ ਬਿਜ਼ਨਸ ਮੈਨੇਜਮੈਂਟ ਦਾ ਲੈ ਕੇ ਗਈ ਸੀ ਉਸ ਤਰ੍ਹਾਂ 2 ਸਾਲ ਦਾ ਉਹਨੇ ਕੋਰਸ ਕੀਤਾ ਉਹਦੇ ਬਾਅਦ ਫਿਰ ਉਹਨੇ ਡਿਗਰੀ ਕੀਤੀ ਸੀ ਤੇ 22 ਚ ਉਹਦੀ ਪੀਅਰ ਹੋਈ ਮਈ ਚ ਤੇ ਫਿਰ ਉਹਨੇ ਟਰਾਈ ਕੀਤੀ ਮਤਲਬ ਪੁਲਿਸ ਵਾਸਤੇ ਸਿਕਿਉਰਿਟੀ ਦਾ ਕੰਮ ਕਰਦੀ ਰਹੀ ਪਹਿਲਾਂ 3 ਸਾਲ ਤੇ ਹੁਣ ਉਹਨੇ ਕਰੈਕਸ਼ਨਲ ਪੀਸ ਆਫੀਸਰ ਦੀ ਜਿਹੜੀ ਜੋਬ ਆ ਉਹਨੇ ਉੱਥੇ ਲਈ ਹੈ ਹਾਂਜੀ ਬੜੀ ਰੱਬ ਦੀ ਕਿਰਪਾ ਜੀ ਜਿਹੜਾ ਅੱਜਕੱਲ ਬੱਚਿਆਂ ਨੂੰ ਕੰਮ ਮਿਲਣਾ ਮੁਸ਼ਕਲ ਹੋਇਆ ਪਿਆ ਉੱਤੇ ਏ ਆਪੀ ਜਿਹੜੀ ਸਰਕਾਰੀ ਜੋਬ ਆ ਤੇ ਫਿਰ ਬੜੀ ਵਧੀਆ ਗੱਲ ਆ ਗਾਂ ਪਰਿਵਾਰ ਵਾਸਤੇ ਵੀ ਬੈਨੀਫਿਟ ਆ ਫਿਰ ਉਹਦੀ ਪੈਨਸ਼ਨ ਵੀ ਲੱਗੇਗੀ ਤੇ 35 ਸਾਲ ਦੀ ਜੋਬ ਆ ਫਿਰ ਗਾਂ ਤਰੱਕੀ ਦੇ ਪ੍ਰਮੋਸ਼ਨ ਦੇ ਚਾਂਸ ਵੀ ਹੈ ਨੇ ਤੇ ਬੱਚਾ ਚਲੋ ਕੁਛ ਨਾ ਕੁਛ ਬਣਨਾ ਚਾਹੁੰਦਾ ਤੇ ਉਹਨੂੰ ਮੌਕਾ ਮਿਲ ਜਾਂਦਾ ਜੀ ਪੂਰਾ ਮਾਣ ਕਿੰਨਾ ਗਿਆ ਧੀ ਨੇ ਦੇਸ਼ ਦੇ ਹਾਂਜੀ ਬੜੀ ਖੁਸ਼ੀ ਆ ਜੀ ਧੀ ਆ ਨਾ ਉਹ ਆਪਾਂ ਵਿਤਕਰਾ ਕਰਦੇ ਪਰ ਅਸੀਂ ਅਜੇ ਤੱਕ ਨਹੀਂ ਕੀਤਾ ਪੜਾਈ ਦੇ ਵਿੱਚ ਵੀ ਉਹਨੂੰ ਪੂਰਾ ਮੌਕਾ ਦਿੱਤਾ ਕੈਨੇਡਾ ਜਾਣ ਵਾਸਤੇ ਵੀ ਪੂਰਾ ਖਰਚ ਵੱਲੋਂ ਹਰ ਪੱਖ ਤੋਂ ਅਸੀਂ ਉਹਦੀ ਮਦਦ ਕਰਦੇ ਰਹੇ ਆ ਤੇ ਮਤਲਬ ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ ਸਾਨੂੰ ਸਭ ਬਹੁਤ ਖੁਸ਼ੀ ਆ ਵੀ ਅੱਜ ਉਹ ਇਸ ਮਕਾਮ ਤੇ ਪਹੁੰਚੀ ਆ ਤੇ ਗਾਂ ਚਲੋ ਬੇਟਾ ਵੀ ਉਹਦੀ ਪ੍ਰੇਰਣਾ ਲੈ ਕੇ ਹੋਰ ਧੀਆ ਵੀ ਪ੍ਰੇਰਣਾ ਲੈ ਕੇ ਤੇ ਗਾਂ ਵੱਸ ਸਕਦੀਆਂ ਨੇ ਲੱਗਦਾ ਅੱਜ ਦੇ ਸਮੇਂ ਵਿੱਚ ਜਿਹੜੇ ਲੋਕ ਜਿਹੜੇ ਹੈਗੇ ਨੇ ਜਿਹੜੇ ਇਹਨੂੰ ਬਹੁਤ ਸਮਝ ਦੇਣੀ ਹੈਗਾ ਮਗਲਨੀ ਨੇ ਰੱਬੀ ਨਾਲ ਅਲੱਗ ਹੀ ਅਹਿਦਸ ਕੀਨਾ ਪ੍ਰਾਪਰਤਾ ਹਾਂਜੀ ਸੋਚ ਐ ਜੀ ਆਪਣੀ ਪਰ ਆਪਾਂ ਨੂੰ ਸਹੀ ਸੋਚ ਰੱਖਣੀ ਚਾਹੀਦੀ ਐ ਲੜਕੀਆਂ ਸਗੋਂ ਲੜਕਿਆਂ ਨਾਲੋਂ ਵੀ ਵੱਧ ਖੁਸ਼ੀ ਦਿੰਦੀਆਂ ਵਾਂ ਲੜਕਿਆਂ ਨਾਲੋਂ ਵੱਧ ਮਿਹਨਤ ਕਰਦੀਆਂ ਵਾਂ ਨਾਂ ਵੀ ਕਮਾਉਂਦੀਆਂ ਵਾਂ ਤੇ ਮਾਂ ਪਿਓ ਦੀ ਸੇਵਾ ਵੀ ਕਰਦੀਆਂ ਹਰ ਪੱਖ ਤੋਂ ਲੜਕੀਆਂ ਜਿਹੜੀਆਂ ਬੱਚਿਆਂ ਨਾਲ ਲੜਕਿਆਂ ਨਾਲੋਂ ਘੱਟ ਨਹੀਂ ਗਈਆਂ ਜੀ ਸਗੋਂ ਲੜਕੀਆਂ ਨਾਲੋਂ ਗਾਂਹ ਹੀ ਨੇ ਤੇ ਸਿਰਫ ਆਪਣੀ ਸਮਝ ਦਾ ਫਰਕ ਐ ਅਸੀਂ ਤੇ ਅਜੇ ਤੱਕ ਨਹੀਂ ਕਦੇ ਵੀ ਸਮਝਿਆ ਤੇ ਉਹਨੂੰ ਲੜਕੀਆਂ ਵਾਂਗੂ ਹੀ ਹਰ ਪੱਖ ਤੋਂ ਹੀ ਮਦਦ ਵੀ ਕੀਤੀ ਆ ਤੇ ਉਹਨੇ ਚਲੋ ਕਰਕੇ ਵੀ ਦਿਖਾਇਆ ਵਾ ਹਾਂਜੀ ਤੇ ਸਾਨੂੰ ਤੇ ਖੁਸ਼ੀ ਹੈ ਬਹੁਤ ਫੋਨ ਤੇ ਗੱਲ ਹੋਈ ਜੀ ਬੇਟੀ ਨੂੰ ਹਾਂਜੀ ਬਹੁਤ ਜੀ ਬੇਟੀ ਵੀ ਖੁਸ਼ ਆ ਤੇ ਉਹਨੂੰ ਇਹ ਆ ਕਿ ਮੈਂ ਕਿਸੇ ਮੰਜ਼ਿਲ ਤੇ ਪਹੁੰਚ ਗਈ ਆ ਤੇ ਚਲੋ ਬੱਚਿਆਂ ਨੂੰ ਹੁੰਦਾ ਵਾ ਜੀ ਲਾਈਨ ਤੇ ਬੱਚਾ ਲੱਗ ਜੇ ਤੇ ਬੜੀ ਖੁਸ਼ੀ ਦੀ ਗੱਲ ਆ ਜੀ